ਪਹਿਲਾਂ ਸਤਿ ਸ੍ਰੀ ਅਕਾਲ ਜੀ। ਝਨੀਰ ਵਿਖੇ ਅਸੀਂ ਖੜੇ ਆ ਬਈ, ਆਪਾਂ ਨਾ ਝਿੜੀ ਵਿੱਚ ਆਏ ਹੋਏ ਆ। ਇੱਥੇ ਝਨੀਰ ਦੇ ਬਹੁਤ ਵੱਡੀ ਝਿੜੀ ਆ ਬਾਬੇ ਧਿਆਨ ਦਾਸ ਦੀ। ਪਸ਼ੂ ਰੱਖਦੇ ਸੀ ਪਹਿਲਾਂ ਲੋਕ ਇੱਥੇ ਬਹੁਤ ਜ਼ਿਆਦਾ, ਮੰਨ ਲਓ ਆਪਾਂ ਕਹਿ ਦਈਏ ਪਸ਼ੂ ਰੱਖਣ ਦਾ ਇੰਨਾ ਲੋਕਾਂ ਨੂੰ ਸ਼ੌਂਕ ਸੀ, ਇੰਨਾ ਪਸ਼ੂਆਂ ਦਾ ਇਕੱਠ ਹੁੰਦਾ ਸੀ। ਹੁਣ ਇੱਥੇ ਗਿਣਵੇਂ ਪਸ਼ੂ ਰਹਿ ਗਏ, ਘਰ ਗਿਣਵੇਂ ਰਹਿ ਗਏ। ਤੇ ਆਪਾਂ ਬਜ਼ੁਰਗਾਂ ਨਾਲ ਗੱਲ ਕਰਦੇ ਆਂ ਵੀ ਅ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕਿਵੇਂ ਲੱਗਿਆ ਤੁਹਾਨੂੰ ਵੀ ਇੰਨਾ ਟਾਈਮ ਹੋ ਗਿਆ ਹਨਾ, ਪਹਿਲਾਂ ਲੋਕ ਇੰਨੇ ਪਸ਼ੂ ਰੱਖਦੇ ਸੀਗੇ ਜੀ ਤੇ ਦੇਖਦੇ ਦੇਖਦੇ ਸਮਾਂ ਚੇਂਜ ਹੋ ਗਿਆ।
ਹਾਂ ਜੀ ਹਾਂ
ਅ, ਤੁਸੀਂ ਵੀ ਇੱਥੇ ਹੀ ਰਹੇ ਹੋ, ਛੋਟਿਆਂ ਤੋਂ ਲਾ ਕੇ ਵੱਡੇ ਇੱਥੇ ਹੀ ਹੋ ਗਏ ਹਨਾ ਜੀ।
ਜੀ ਹਾਂ।
ਹਾਂਜੀ ਹਾਂਜੀ।
ਕਿਵੇਂ ਸਮੇਂ ਨੂੰ ਦੇਖਿਆ ਜੀ?
ਇਹ ਸਮੇਂ ਨੂੰ ਅਸੀਂ ਐਂ ਦੇਖਿਆ ਕਿ ਲੋਕ ਹੋ ਗਈ ਮਹਿੰਗਾਈ, ਵੱਡੇ ਘਰ ਸੀ ਜਿਹੜੇ ਉਹ ਪਸ਼ੂਆਂ ਦਾ ਜ਼ਿਆਦਾ ਉਹ ਰੱਖਦੇ ਪਹਿਲਾਂ।
ਨੇੜੇ ਹੋ ਜੀ। ਅੱਛਾ ਜੀ। ਹੂੰ। ਅੱਛਾ ਜੀ। ਠੀਕ ਹੈ ਜੀ।
ਉਹਨਾਂ ਨੇ ਫਿਰ ਉਹ ਰੱਖਣੇ ਸ਼ੁਰੂ ਘੱਟ ਕਰਤੇ। ਉਹ ਕਹਿੰਦੇ ਗੋਹੇ ਵਾਲੀ ਵੀ ਚਾਹੀਦੀ ਹੈ, ਹਰੇ ਦਾ ਕਿੱਲਾ ਵੀ ਚਾਹੀਦਾ ਹੈ, ਹੈਂ।
ਹਾਂ ਜੀ। ਹਾਂ ਜੀ ਹਾਂ। ਠੀਕ ਹੈ ਜੀ।
ਫਿਰ ਉਹ ਧਾਰ ਕੱਢਣ ਵਾਲੀ ਵੀ ਚਾਹੀਦੀ ਹੈ।
ਮਤਲਬ ਮਿਹਨਤ ਤੋਂ
ਜਣੇ
ਹਾਂ,
ਚੱਲ ਗਏ ਵੀ ਮਿਹਨਤਾਂ ਕਰਨ ਨੂੰ ਹਟ ਗਏ ਜੀ ਆਪਣੇ ਨੇ।
ਆ ਮਿਹਨਤ ਕਰਨੋਂ ਹਟ ਗਏ ਜਣੇ, ਉਹ ਕੰਮ ਛੱਡ ਗਏ ਜਣੇ।
ਮਿਹਨਤ ਕਰਨੋਂ ਹਟ ਗਏ।
ਠੀਕ ਹੈ ਜੀ।
ਉਹ ਕਹਿੰਦੇ ਦੋ ਕਿੱਲੋ ਦੁੱਧ ਉਹਨੇ ਮੁੱਲ ਲੈ ਲਿਆ ਕਰਾਂਗੇ, ਹੈਂ।
ਹਾਂ ਵੀ ਉਹ ਸਿਖਾਈ 'ਚ ਵੜ ਗਏ ਜਣੇ, ਸੌਖੇ ਲੋਕ ਸੀਗੇ, ਉਹ ਪਸ਼ੂਆਂ ਛੱਡ ਗਏ।
ਹਾਂ, ਛੱਡ ਗਏ ਉਹ।
ਤੁਹਾਡੇ ਉਮਰ ਦੇ ਵਿੱਚ ਦੇਖਦੇ ਕਿੰਨੇ ਕੁ ਤਕਰੀਬਨ ਪਸ਼ੂ ਹੁੰਦੇ ਸੀ ਇੱਥੇ, ਆਈਡੀਆ ਕਿਉਂਕਿ ਤੁਸੀਂ ਇੱਥੇ ਹੀ ਦੇਖਿਆ, ਤੁਸੀਂ ਬਚਪਨ ਤੁਸੀਂ ਦੇਖੇ ਨੇ।
ਸਾਡੇ ਦੇਖਦੇ ਦੇਖਦੇ ਤਾਂ ਇੱਥੇ
ਸਾਡੇ ਦੇਖਦੇ ਜਿਹੜੇ ਸੌਖੇ ਘਰ ਸੀ, ਜਿਹਦੇ ਵੀਹ ਵੀਹ ਤੀਹ ਤੀਹ ਪਸ਼ੂ ਹੁੰਦੇ,
ਵੀਹ ਵੀਹ ਪਸ਼ੂ ਹੁੰਦੇ।
ਅੱਛਾ ਜੀ।
ਉਹਨਾਂ ਦੇ ਹੁਣ ਮੈਂ ਇੱਕ ਇੱਕ ਪਸ਼ੂ ਮੈਨੂੰ ਡੋਲਣੇ 'ਚ ਦੁੱਧ ਲਿਆਉਂਦੇ ਆ।
ਹਾਂ ਹਾਂ,
ਹਾਂ, ਬੰਦ ਹੀ ਹੋ ਗਿਆ ਜੀ ਕੰਮ ਤਕਰੀਬਨ ਵਾਂਗੂ ਹੀ ਬੰਦ ਕਰ ਰੱਖਿਆ ਉਹਨਾਂ ਨੇ।
ਹਾਂ ਜੀ ਹਾਂ ਹਾਂ, ਜਿਹੜੇ ਉਹ ਬੰਦੇ ਸੀਗੇ,
ਬਾਹਲੇ ਘਰਾਂ ਦੇ ਚਾਲੀ ਚਾਲੀ ਪਸ਼ੂ ਵੀ ਹੁੰਦੇ ਸੀ।
ਹਾਂ ਇੰਨੇ ਇੰਨੇ ਪਸ਼ੂ ਸੀਗੇ, ਬੜੇ ਤਕੜੇ ਘਰ ਬਹੁਤ ਸੀਗੇ, ਬੱਗ ਵਾਂਗੂ ਹੁੰਦਾ ਉਹਨਾਂ ਦੇ,
ਹਾਂ
ਠੀਕ ਹੈ ਜੀ।
ਹਾਂ
ਇੱਕ ਜਿਵੇਂ ਹੁਣ ਆਪਣਾ ਅਹ, ਚਲੋ ਆਹ ਟੋਭਾ ਦੇਖਿਆ ਨਾ ਜੀ, ਮੰਨ ਲਓ ਟਾਈਮ
ਕਈ ਕਈ ਬੰਦੇ ਹੁੰਦੇ।
ਹੂੰ
ਦੇ ਨਾਲ ਛੋਟਾ ਕਰਤਾ ਹਨਾ,
ਹਾਂ ਜੀ ਹਾਂ, ਛੋਟਾ ਘਰ
ਹਾਂ ਜੀ, ਹਾਂ ਹਾਂ ਹਾਂ,
ਜੇ ਮਤਲਬ ਜ਼ਿਆਦਾ ਪਸ਼ੂ ਰੱਖਦੇ ਸੀ ਆਪਾਂ, ਟੋਭਾ ਵੀ ਜ਼ਿਆਦਾ ਵੱਡਾ ਸੀ ਨਾ ਜੀ,
ਜ਼ਿਆਦਾ ਸੀਗਾ।
ਜ਼ਿਆਦਾ ਵੱਡਾ ਸੀ।
ਹਾਂ ਜੀ
ਇਹ ਵੀ ਚੇਂਜ ਹੋਇਆ ਹੋਇਆ ਕਿ?
ਹਾਂ,
ਹਾਂ ਜੀ ਹਾਂ, ਇਹ ਅੱਧੇ ਵਾਂਗੂ ਹੀ ਹੋ ਗਿਆ ਜੀ।
ਹਾਂ ਜੀ, ਅੱਧੇ ਨਾਲ ਵੀ ਘਟਾਤਾ ਜੀ, ਬਹੁਤ ਦੂਰ ਤੱਕ ਉਹ ਸਟੇਡੀਅਮ ਤੱਕ ਪਿਆ ਸੀਗਾ ਜੀ ਪਹਿਲਾਂ।
ਹਾਂ ਜੀ, ਅੱਧੇ ਨਾਲ ਵੀ, ਹਾਂ ਉਹ ਤੋਂ ਵੀ ਘੱਟ ਗਿਆ। ਹਾਂ ਹਾਂ
ਦੋ ਸੌ ਪਸ਼ੂ ਤਾਂ ਇੱਥੇ ਖੜਦਾ ਹੁੰਦਾ ਆਪਣੇ ਪਿੰਡ ਦਾ, ਦੋ ਸੌ ਪਸ਼ੂ ਆ ਕੇ
ਅੱਛਾ ਜੀ। ਦੋ ਸੌ ਪਸ਼ੂ ਜੀ।
ਹਾਂ,
ਠੀਕ ਹੈ ਜੀ।
ਬਾਗੀ ਰੱਖਦਾ।
ਹਾਂ, ਇਹ ਅਸੀਂ ਦੇਖਿਆ ਇੱਕ ਥੋੜੀ ਧਿਆਨ ਜੇ ਚ ਹੈਗਾ ਜੀ, ਬਾਗੀ ਰੱਖਿਆ ਹੋਇਆ ਸੀ ਆ ਤੇ ਹਾਂ ਜੋ ਰੱਖੇ ਜਾਂਦੇ ਸੀ ਪਸ਼ੂ ਤੇ ਹੈਗਾ ਜੀ ਉਦੋਂ।
ਹਾਂ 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 ਹਾਂ, ਦੋ ਸੌ ਪਸ਼ੂ ਤਾਂ ਇੱਥੇ ਹੁੰਦਾ।
ਅੱਛਾ, ਬਾਗੀ ਦੀ ਉਦੋਂ ਕੀ ਜ਼ਿੰਮੇਵਾਰੀ ਹੁੰਦੀ ਸੀ ਕਿ ਪਿੰਡ ਦੇ ਪਸ਼ੂ ਰੱਖਦੇ ਸੀ ਸਾਰੇ?
ਉਹ ਪਿੰਡ ਦੇ ਪਸ਼ੂ ਸਾਂਭਦਾ, ਪੈਸੇ ਲੈਂਦਾ ਉਹ।
ਪਿੰਡ ਤੋਂ ਹੁੰਦਾ।
ਅੱਛਾ ਜੀ।
ਹਾਂ, ਸਮਾਈ ਦੇ।
ਠੀਕ ਆ, ਠੀਕ ਆ ਜੀ। ਜ਼ਿਆਦਾ ਜ਼ਿੰਮੇਵਾਰੀ ਉਸੇ ਦੀ ਹੁੰਦੀ ਸੀ।
ਹਾਂ ਹਾਂ, ਉਹ
ਹਾਂ ਜੀ, ਪਸ਼ੂ ਮਗਰ ਉਹ ਪੈਸੇ ਸੀਗੇ ਉਦੋਂ ਰੁਪਈਏ।
ਠੀਕ ਹੈ ਜੀ।
ਪੰਜਾਹ ਰੁਪਈਏ ਸੀ ਪਸ਼ੂ ਮਗਰ।
ਹਾਂ, ਜਿਹੇ ਜਿਹਾ ਕੋਈ ਉਹਦੇ ਜੁੱਗ ਸੀਗਾ, ਪਸ਼ੂ ਮਗਰ ਸੀਗੇ, ਪੂਛ ਮਗਰ।
ਹਾਂ, ਇਹ ਜਿਹਾ ਸੀ। ਹਾਂ,
ਠੀਕ ਹੈ ਜੀ।
ਬਸ ਲਿਆ ਲਿਆ ਇੱਥੇ ਛੱਡੀ ਜਾਂਦੇ, ਹੱਥ ਨੇ ਬਸ ਆਪੇ ਵਗ ਜਾਣੇ ਇੱਥੇ ਟੋਭੇ 'ਚ ਨਹਾ ਲਏ, ਬਾਹਰ ਨਿਕਲ ਕੇ ਪਾਣੀ ਧਾਣੀ ਪੀ ਕੇ ਫੇਰ ਇੱਥੇ ਫੇਰ ਬਹਿ ਗਏ।
ਤੇ ਊਂ ਮਤਲਬ ਤੁਹਾਡੇ ਉਮਰ ਦੇ ਵੀ ਬਹੁਤ ਜਾਣੇ ਹੁੰਦੇ ਹੋਣੇ ਉਹ ਤਾਂ ਹੀ ਹਨਾ, ਬਹੁਤ ਮਤਲਬ ਵਧੀਆ ਲ- ਮਾਹੌਲ ਵੀ ਬਹੁਤ ਵਧੀਆ ਸੀ ਉਹ
ਹਾਂ ਹਾਂਜੀ
ਉਦੋਂ ਮਾਹੌਲ ਬਹੁਤ
ਟਾਈਮ ਦੇ।
ਹਾਂ, ਠੀਕ ਆ ਜੀ।
ਵਧੀਆ ਸੀ।
ਠੀਕ ਹੈ ਜੀ।
ਉਹ ਤਾਂ ਵੀਹ ਵੀਹ ਬੰਦੇ ਸੀ ਉਹਦੇ ਬੈਠੇ ਰਹਿੰਦੇ।
ਹੂੰ, ਅੱਛਾ ਜੀ। ਹੁਣ ਨਵੇਂ ਮੁੰਡਿਆਂ ਦਾ ਤਕਰੀਬਨ ਵਾਂਗੂ ਇਹ ਚੀਜ਼ ਦਾ ਪਤਾ ਹੀ ਨਹੀਂ ਹੋਣਾ ਜੀ ਹਨਾ, ਮਤਲਬ ਇਸ ਤਰ੍ਹਾਂ ਦਾ ਉਹਨਾਂ ਨੂੰ
ਨਾ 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 ਜੀ, ਨਾ।
ਨਾ ਨਾ।
ਕਰ ਲਾ ਬੰਦ।